ਸੰਯੁਕਤ ਰਾਸ਼ਟਰ ਮਹਾਸਭਾ ਵਿੱਚ ਫਰਾਂਸ ਦੁਆਰਾ ਇੱਕ ਮਤਾ ਰੱਖਿਆ ਗਿਆ ਸੀ, ਜੋ ਫਲਸਤੀਨ ਮੁੱਦੇ ਦੇ ਸ਼ਾਂਤੀਪੂਰਨ ਨਿਪਟਾਰੇ ਤੇ ਦੋ ਰਾਜੀ ਹੱਲ ਨੂੰ ਲਾਗੂ ਕਰਨ ਉੱਤੇ ਨਿਊਯਾਰਕ ਡਿਕਲੇਰੇਸ਼ਨ ਦਾ ਸਮਰਥਨ ਕਰਦਾ ਹੈ। ਫਰਾਂਸ ਦੁਆਰਾ ਪੇਸ਼ ਕੀਤੇ ਗਏ ਇਸ ਮਤੇ ਨੂੰ ਇੱਕ ਸੌ ਬਿਆਲੀ ਦੇਸ਼ਾਂ ਨੇ ਹੱਕ 'ਚ, ਦਸ ਨੇ ਵਿਰੋਧ 'ਚ ਤੇ ਬਾਰਾਂ ਨੇ ਗੈਰ ਹਾਜ਼ਰ ਰਹਿ ਕੇ ਅਪਣਾਇਆ ਹੈ। ਵਿਰੋਧ ਵਿੱਚ ਵੋਟ ਪਾਉਣ ਵਾਲਿਆਂ ਵਿੱਚ ਅਰਜਨਟੀਨਾ, ਹੰਗਰੀ, ਇਜ਼ਰਾਈਲ ਤੇ ਅਮਰੀਕਾ ਵਰਗੇ ਦੇਸ਼ ਸ਼ਾਮਲ ਸਨ, ਜਦੋਂ ਕਿ ਭਾਰਤ ਉਹਨਾਂ ਇੱਕ ਸੌ ਬਿਆਲੀ ਦੇਸ਼ਾਂ 'ਚ ਸ਼ਾਮਲ ਸੀ ਜੋ ਫਲਸਤੀਨ ਦੇ ਸ਼ਾਂਤੀਪੂਰਨ ਨਿਪਟਾਰੇ ਤੇ ਦੋ ਰਾਜਾਂ ਦੇ ਹੱਲ ਦੇ ਸਮਰਥਨ 'ਚ ਸੀ। ਇਹ ਐਲਾਨਨਾਮਾ ਜੁਲਾਈ 'ਚ ਸੰਯੁਕਤ ਰਾਸ਼ਟਰ ਦੇ ਮੁੱਖ ਦਫ਼ਤਰ ਵਿਖੇ ਆਯੋਜਿਤ ਇੱਕ ਉੱਚ ਪੱਧਰੀ ਅੰਤਰਰਾਸ਼ਟਰੀ ਕਾਨਫਰੰਸ ਵਿੱਚ ਪ੍ਰਸਾਰਿਤ ਕੀਤਾ ਗਿਆ ਸੀ ਤੇ ਇਸ ਦੇ ਸਹਿ ਪ੍ਰਧਾਨਗੀ ਫਰਾਂਸ ਤੇ ਸਾਊਦੀ ਅਰਬ ਨੇ ਕੀਤੀ ਸੀ। ਐਲਾਨਨਾਮੇ 'ਚ ਨੇਤਾਵਾਂ ਨੇ ਇਹ ਕਿਹਾ ਹੈ ਕਿ ਗਾਜ਼ਾ 'ਚ ਚੱਲ ਰਹੀ ਜੰਗ ਨੂੰ ਤੁਰੰਤ ਖਤਮ ਕੀਤਾ ਜਾਣਾ ਚਾਹੀਦਾ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਜ਼ਰਾਈਲ ਤੇ ਫਲਸਤੀਨ ਵਿਚਕਾਰ ਦੋ ਰਾਜਾਂ ਵਾਲਾ ਹੱਲ ਲਾਗੂ ਕਰਕੇ ਇਸ ਲੰਬੇ ਸੰਘਰਸ਼ ਦਾ ਇਨਸਾਫਯੋਗ, ਸ਼ਾਂਤੀਪੂਰਨ ਤੇ ਟਿਕਾਊ ਹੱਲ ਲੱਭਣਾ ਚਾਹੀਦਾ ਹੈ। ਨਾਲ ਹੀ ਇਹ ਵੀ ਦੱਸਿਆ ਗਿਆ ਹੈ ਕਿ ਫਲਸਤੀਨੀਆਂ, ਇਜ਼ਰਾਈਲੀਆਂ ਤੇ ਪੂਰੇ ਖੇਤਰ ਦੇ ਲੋਕਾਂ ਲਈ ਇੱਕ ਬਿਹਤਰ ਭਵਿੱਖ ਬਣਾਉਣ ਲਈ ਸਾਰੇ ਦੇਸ਼ਾਂ ਨੂੰ ਮਿਲ ਕੇ ਕੰਮ ਕਰਨਾ ਹੋਵੇਗਾ। ਉੱਥੇ ਇਜ਼ਰਾਈਲ ਨੂੰ ਹਿੰਸਾ ਤੇ ਜ਼ਮੀਨ ਉੱਤੇ ਕਬਜ਼ਾ ਬੰਦ ਕਰਨ ਦੀ ਵੀ ਅਪੀਲ ਕੀਤੀ ਗਈ ਹੈ। ਐਲਾਨਨਾਮੇ 'ਚ ਇਜ਼ਰਾਈਲੀ ਲੀਡਰਸ਼ਿਪ ਨੂੰ ਦੋ ਰਾਜ ਹੱਲ ਲਈ ਇੱਕ ਸਪਸ਼ਟ ਜਨਤਕ ਵਚਨਬੱਧਤਾ ਜਾਰੀ ਕਰਨ ਦਾ ਸੱਦਾ ਦਿੱਤਾ ਗਿਆ ਸੀ, ਜਿਸ ਵਿੱਚ ਇੱਕ ਪ੍ਰਭੂਸੱਤਾ ਸੰਪੰਨ ਤੇ ਵਿਵਹਾਰਕ ਫਲਸਤੀਨੀ ਰਾਜ ਸ਼ਾਮਲ ਹੈ। ਇਸ ਦੇ ਨਾਲ ਹੀ ਇਜ਼ਰਾਈਲ ਨੂੰ ਫਲਸਤੀਨੀਆਂ ਵਿਰੁੱਧ ਹਿੰਸਾ ਤੇ ਭੜਕਾਹਟ ਨੂੰ ਤੁਰੰਤ ਬੰਦ ਕਰਨ, ਪੂਰਬੀ ਯਰੂਸ਼ਲਮ ਸਮੇਤ ਕਬਜ਼ੇ ਵਾਲੇ ਫਲਸਤੀਨੀ ਖੇਤਰ 'ਚ ਸਾਰੀਆਂ ਬਸਤੀਆਂ ਜ਼ਮੀਨਾਂ ਉੱਤੇ ਕਬਜ਼ਾ ਕਰਨ ਅਤੇ ਕਬਜ਼ੇ ਦੀਆਂ ਗਤੀਵਿਧੀਆਂ ਨੂੰ ਤੁਰੰਤ ਰੋਕਣ, ਕਿਸੇ ਵੀ ਕਬਜ਼ੇ ਦੇ ਪ੍ਰੋਜੈਕਟ ਜਾਂ ਬਸਤੀ ਨੀਤੀ ਨੂੰ ਜਨਤਕ ਤੌਰ ਉੱਤੇ ਤਿਆਗਣ ਤੇ ਬਸਤੀਵਾਦੀਆਂ ਦੀ ਹਿੰਸਾ ਨੂੰ ਖਤਮ ਕਰਨ ਲਈ ਵੀ ਕਿਹਾ ਗਿਆ। ਗਾਜ਼ਾ ਵਿੱਚ ਜੰਗ ਹੁਣ ਖਤਮ ਹੋਣੀ ਚਾਹੀਦੀ ਹੈ, ਇਸ ਗੱਲ ਉੱਤੇ ਜ਼ੋਰ ਦਿੰਦੇ ਹੋਏ ਐਲਾਨਨਾਮੇ 'ਚ ਅੱਗੇ ਇਹ ਵੀ ਕਿਹਾ ਗਿਆ, ਗਾਜ਼ਾ 'ਚ ਜੰਗ ਹੁਣ ਖਤਮ ਹੋਣੀ ਚਾਹੀਦੀ ਹੈ। ਇਸ ਗੱਲ ਉੱਤੇ ਜ਼ੋਰ ਦਿੰਦੇ ਹੋਏ ਐਲਾਨਨਾਮੇ 'ਚ ਅੱਗੇ ਕਿਹਾ ਗਿਆ ਕਿ ਗਾਜ਼ਾ ਇੱਕ ਫਲਸਤੀਨੀ ਰਾਜ ਦਾ ਇੱਕ ਅਨਿੱਖੜਵਾਂ ਅੰਗ ਹੈ ਤੇ ਇਸ ਨੂੰ ਪੱਛਮੀ ਕੰਢੇ ਨਾਲ ਜੋੜਿਆ ਜਾਣਾ ਚਾਹੀਦਾ ਹੈ। ਇੱਥੇ ਕੋਈ ਕਬਜ਼ਾ, ਘੇਰਾਬੰਦੀ, ਖੇਤਰੀ ਕਟੌਤੀ ਜਾਂ ਜ਼ਬਰਦਸਤੀ ਵਿਸਥਾਪਨ ਨਹੀਂ ਹੋਣਾ ਚਾਹੀਦਾ।